ਰੈਡੀ। ਗੱਲ ਤੇਤੀ ਵਰ੍ਹੇ ਪੁਰਾਣੀ ਹੈ, ਜਦੋਂ ਬੜਾ ਭੋਲਾ ਅਤੇ ਸਿੱਧਾ ਜ਼ਮਾਨਾ ਹੁੰਦਾ ਸੀ ਡੰਡੀ। ਸਾਡੀ ਮੁਹੱਬਤੀ ਪੀਂਘ ਸਿਖਰ ਛੂਹ ਰਹੀ ਸੀ ਡੰਡੀ। ਸਾਨੂੰ ਦੀਨ ਦੁਨੀਆ ਦਾ ਚਿੱਤ ਚੇਤਾ ਵੀ ਨਹੀਂ ਸੀ ਡੰਡੀ। ਪਰ ਇਹਨਾਂ ਸੁੰਦਰ ਦਿਨਾਂ ਨੂੰ ਅਚਿੰਤੇ ਬਾਜ ਪੈਣਗੇ ਡੰਡੀ। ਉਹ ਵੀ ਕਿਸੇ ਬਖਤਾਂ ਨੇ ਨਹੀਂ, ਸਗੋਂ ਅਸੀਂ ਖ਼ੁਦ ਹੀ ਪਵਾਏ ਸਨ ਡੰਡੀ। ਸਵਾਲ ਬਾਬਲ ਸਨਮਾਨ ਦਾ ਸੀ ਡੰਡੀ। ਮੈਂ ਵੀ ਉਸ ਘੜੀ ਆਪਣਾ ਹਿੱਤ ਵੱਢ ਕੇ ਬਾਬਲ ਦੀ ਥਾਂ ਖੜ੍ਹ ਕੇ ਸੋਚਿਆ ਸੀ ਡੰਡੀ। ਅਸੀਂ ਦੋਵਾਂ ਨੇ ਇੱਕ ਦੂਸਰੇ ਨੂੰ ਸਮਝਾ ਲਿਆ ਸੀ ਕਿ ਆਪਣੀ ਜਿੱਤ ਲਈ ਬਾਬਲ ਦਾ ਸਨਮਾਨ ਨਹੀਂ ਹਰਾਉਣਾ ਡੰਡੀ। ਇਸ ਸਭ ਲਈ ਜਿਹੜਾ ਦਿਲ ਉੱਤੇ ਪੱਥਰ ਧਰਿਆ ਸੀ, ਉਸ ਦੀ ਪੀੜ ਹਾਲੇ ਵੀ ਨਹੀਂ ਮੁੱਕੀ ਡੰਡੀ। ਜਦੋਂ ਵਿਹਲ ਅਤੇ ਇਕਾਂਤ ਮਿਲੇ ਤਾਂ ਉਹ ਚੀਖਾਂ ਬਣ ਕੇ ਅੰਦਰੋ-ਅੰਦਰੀ ਭੂਚਾਲ ਜਿਹਾ ਖੜ੍ਹਾ ਕਰ ਦਿੰਦੀ ਹੈ ਡੰਡੀ। ਇਸ ਦੁਨੀਆ ਉੱਤੇ ਨਾ ਉਹ ਬਾਬਲ ਰਿਹਾ ਅਤੇ ਨਾ ਉਹ ਰੰਗ ਡੰਡੀ। ਅਸੀਂ ਵੀ ਇੱਕ ਦੂਸਰੇ ਲਈ ਅਣਪਛਾਤੇ ਹੋ ਗਏ ਹਾਂ ਡੰਡੀ। ਚਿਹਰਿਆਂ ਦੀ ਪਹਿਚਾਣ ਭੁੱਲ ਗਈ ਹੈ ਡੰਡੀ। ਅੱਧੀ ਸਦੀ ਪੂਰੀ ਹੋਣ ਵਾਲੀ ਹੈ, ਇੰਨਾ ਸਮਾਂ ਕੋਈ ਥੋੜ੍ਹਾ ਨਹੀਂ ਹੁੰਦਾ ਡੰਡੀ। ਇਹ ਬਿਤਾਉਣਾ ਕਿੰਨਾ ਔਖਾ ਹੋਵੇਗਾ, ਕਿਆਫਾ ਲਾਉਣਾ ਵੀ ਬਹੁਤ ਔਖਾ ਹੈ ਡੰਡੀ। ਅਸੀਂ ਡਿੱਗਦੇ ਢਹਿੰਦੇ ਆਪੋ-ਆਪਣੀ ਦੁਨੀਆ ਵਿੱਚ ਰਚ-ਮਿਚ ਗਏ ਡੰਡੀ। ਮੇਰਾ ਜੀਵਨ ਬਹੁਤ ਸੁਖਾਲਾ ਹੋ ਗਿਆ ਡੰਡੀ। ਸੁੱਖ ਅਤੇ ਚਾਵਾਂ ਨੇ ਸਭ ਕੁਝ ਯਾਦ ਹੁੰਦੇ ਹੋਏ ਵੀ ਦਰਦ ਅਨੰਦ ਵਿੱਚ ਬਦਲ ਦਿੱਤਾ ਡੰਡੀ। ਰੈਡੀ। ਪਰ ਕੱਚੀ ਉਮਰ ਦੀ ਸਾਂਝ ਅਤੇ ਸਾਡੇ ਵੱਲੋਂ ਲਿਆ ਫ਼ੈਸਲਾ ਵੀ ਹੁਣ ਬਹੁਤ ਵੱਡੀ ਦਲੇਰੀ ਲੱਗਦਾ ਹੈ ਡੰਡੀ। ਉਸ ਦਰਿਆ ਵਾਂਗ ਵਹਿੰਦੀ ਉਮਰ ਵਿੱਚ ਸਿਆਣਪ ਤੋਂ ਕੰਮ ਲੈਣਾ ਸ਼ਾਇਦ ਸਾਡੇ ਹਿੱਸੇ ਆਇਆ ਸੀ ਡੰਡੀ।
ਅਤੇ ਹੁਣ ਆਪਣੇ ਵਾਰਿਸ ਦੀ ਭਰ ਜਵਾਨੀ ਅਤੇ ਸੁੰਦਰਤਾ ਅਤੇ ਖਿੜਖਿੜਾਉਂਦੇ ਹਾਸਿਆਂ ਦੀ ਚਿੰਤਾ ਕਈ ਵਾਰ ਮਨ ਲਾਹ ਬੈਠਦਾਂ ਕਿ ਇਹੋ ਉਮਰ ਹੀ ਹੈ ਜਦੋਂ ਚਾਅ ਦਾ ਦੀਵਾ ਬੁਝਣ ਦੀ ਪੀੜ ਹੱਡਾਂ ਦਾ ਰੋਗ ਬਣ ਜਾਂਦੀ ਹੈ ਅਤੇ ਉਸ ਪ੍ਰੀਮੀਅਰ ਅਫ਼ਸਰ ਅਤੇ ਮੈਂ ਗੱਡਾ ਰੇਹੜਾ ਕਾਮਯਾਬ ਬੰਦਾ ਇਸ ਵੈਰਾਗ ਵਿੱਚੋਂ ਜਿੰਨਾ ਕੁਝ ਖੱਟ ਗਿਆ ਹਾਂ, ਮੇਰੇ ਘਰਾਂ ਬੇਲੀਆਂ ਅਨੁਸਾਰ ਇਹ ਵੀ ਵੱਡੀ ਕਲਾਕਾਰੀ ਹੈ ਡੰਡੀ। ਕਲਾਕਾਰ ਦੇ ਰੰਗ ਭਰਦਿਆਂ ਵੀ ਕਈ ਵਾਰੀ ਦਿਲ ਰੋ ਪੈਂਦਾ ਹੈ ਡੰਡੀ। ਬਾਬਲ ਦੇ ਸਨਮਾਨ ਨੂੰ ਕਾਇਮ ਰੱਖਣ ਲਈ ਜਿਤਾਈ ਜੰਗ ਹੁਣ ਵੀ ਮੇਰੇ ਲਈ ਵੱਡਾ ਮਾਣ ਹੈ ਡੰਡੀ। ਉਹ ਹਿੰਮਤ ਮੇਰੀ ਹੁਣ ਮੈਨੂੰ ਕਿਸੇ ਭਗਤੀ ਤੋਂ ਘੱਟ ਨਹੀਂ ਲੱਗਦੀ ਡੰਡੀ। ਦੂਸਰੀ ਧਿਰ ਵੱਲੋਂ ਅਫ਼ਸਰੀ ਦੇ ਫਤੂਰ ਵਿੱਚ ਕਈ ਵਾਰ ਲੋਕਾਂ ਕੋਲ ਮੈਨੂੰ ਨੀਵਾਂ ਦਿਖਾਉਣ ਦੀ ਖ਼ਬਰ ਮੇਰੇ ਕੰਨੀਂ ਪੈਂਦੀ ਹੈ ਡੰਡੀ। ਸ਼ਾਇਦ ਉਸ ਨੂੰ ਭੁੱਲ ਗਿਆਂ ਕਿ ਬਾਬਲ ਦੇ ਸਨਮਾਨ ਦਾ ਵਾਸਤਾ ਉਸ ਨੇ ਹੀ ਦਿੱਤਾ ਸੀ ਅਤੇ ਮੈਂ ਉਸ ਵਾਸਤੇ ਖ਼ੁਦ ਨੂੰ ਕੁਰਬਾਨ ਕਰ ਦਿੱਤਾ ਸੀ ਡੰਡੀ। ਸ਼ਾਇਦ ਅਫ਼ਸਰੀ ਦਾ ਫਤੂਰ ਆਦਮੀ ਨੂੰ ਵਿਯੋਗ ਅਤੇ ਮੁਹੱਬਤ ਭੁਲਾ ਦਿੰਦਾ ਹੈ ਡੰਡੀ। ਸੋ ਮੈਂ ਇਹੋ ਕਹਾਂਗਾ, ਜਿਸ ਨੂੰ ਮੈਂ ਚੰਗਾ ਨਹੀਂ ਲੱਗਦਾ ਉਹ ਮੇਰਾ ਜ਼ਿਕਰ ਨਾ ਕਰੇ।